ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਉਹਨਾਂ ਕੋਲ ਪਹੁੰਚ ਚੁੱਕੇ ਆ ਤਜਿੰਦਰ ਕੋਲ ਜੀ। ਪਿੰਡ ਹੈਗਾ ਗਮਾਨਪੁਰਾ, ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ, ਤਹਿਸੀਲ ਅਟਾਰੀ।
ਗਮਾਨਪੁਰਾ।
ਬਾਈ ਨੇ ਅੱਗੇ ਵੀਡੀਓ ਬਣਾਈਆਂ ਜੀ ਆਪਾਂ, ਤੇ ਅੱਜ ਵੀ ਨੇ ਕੋਈ 4-5 ਦੇ ਲਗਭਗ ਪਸ਼ੂ ਸੇਲ ਆ, ਨਾਲ ਦੋ ਟਰੈਕਟਰ ਵੀ ਆ ਤੇ ਟਰਾਲੇ ਵੀ ਆ ਦੋ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਚੜ੍ਹਦੀ ਕਲਾ ਜੀ।
ਕਿਵੇਂ ਰਿਹਾ ਫਿਰ ਕੰਮ?
ਹਾਂ ਵਧੀਆ, ਬਹੁਤ ਵਧੀਆ ਰਿਹਾ।
ਚਲੋ ਮੱਝਾਂ ਵੇਚਿਆ, ਟਰੈਕਟਰ ਕੋਈ ਵਿਕਿਆ ਕਿ ਨਹੀਂ?
ਟਰੈਕਟਰ ਵੀ, ਟਰੈਕਟਰ ਪਾਇਆ ਨਹੀਂ ਆਪਾਂ ਉਦੋਂ, ਟਰਾਲੇ ਵੇਚ ਗਏ।
ਟਰਾਲਾ ਟਰਾਲਾ ਦੋਵੇਂ ਗਏ?
ਹਾਂਜੀ, ਨਹੀਂ ਇੱਕ ਵਿਕਿਆ, ਇੱਕ ਰਹਿ ਗਿਆ।
ਅੱਛਾ ਇੱਕ ਵੇਖੇ, ਚਲੋ ਕੋਈ ਗੱਲ।
ਹਾਂਜੀ, ਉਹ ਵੀ ਸਾਈ ਪਾਉਂਦੇ ਸੀ, ਦਿਲ ਕੱਢਦੇ ਫਿਰ ਬਾੜਦੇ ਸੀ।
ਹਾਂਜੀ,
ਮੈਂ ਜ਼ਿਆਦਾ ਫੋਨ ਨਹੀਂ ਕੀਤਾ, ਮੈਂ ਕਿਹਾ ਕੋਈ ਨਹੀਂ, ਅਗਲੀ ਵੀਡੀਓ ਵੇਖ ਜੂ।
ਨਾ ਨਾ ਕੋਈ ਗੱਲ ਨਹੀਂ। ਚਲੋ ਅੱਜ ਫਿਰ ਮਈਆਂ
ਮਈਆਂ ਵੇਖੋ ਲਿਆਂਦੇ।
ਦੋ ਹੀ ਹੈ ਨਾ, ਕਰੀ ਜ਼ਰੂਰ ਫਿਰ।
ਹਾਂਜੀ, ਕਰੋ ਕਰੋ ਇੱਧਰੋਂ।
ਕਿੱਧਰ ਲੱਗਾ ਉਹਦੇ ਲੱਗੀ ਹੈ।
ਹਾਂ ਜੀ, ਗਾਂ ਦੇ ਨਹੀਂ ਸੂਈ ਜੀ।
ਗੱਭਣ ਹੈ ਜੀ? ਅੱਛਾ
ਹਾਂਜੀ, ਉਹ ਵੱਛੀ ਠਾ ਦੇ ਬਾਬਾ।
ਲੈ ਵੀ ਬਾਈ ਜੀ, ਕਿੰਨਾ ਦੁੱਧ ਆ?
ਇਹਦੇ ਕੋਲ 18 ਕਿਲੋ ਬੋਲਾ ਜੋ।
18 ਕਿਲੋ ਇਸ ਟਾਈਮ ਬੋਲਾ ਹੀ ਆ।
ਇੱਧਰ ਆ।
ਲੈ ਸ਼ੰਭੂ ਦਿਖਾ ਲੇਵਾ।
ਹਾਂਜੀ, ਇੱਧਰ ਵੀਰ ਸੰਦੀਪ ਬਹਿ, ਕੋਈ ਗੱਲ ਨਹੀਂ, ਬਹਿ ਜਾਓ, ਆ ਜਾਓ, ਕੋਈ ਗੱਲ ਨਹੀਂ।
ਆ। ਅੱਛਾ ਉਹ ਆ ਜੀ ਆ।
ਵੇਖ ਲਓ।
ਲੈ ਖਿੱਚ ਫੋਟੋ ਸ਼ੰਭੂ। ਸੀਲ ਪੂਰੀ ਹੈ ਨਾ?
ਹਾਂਜੀ, ਪੂਰੀ ਠੰਡੀ, ਕੋਈ ਵੰਗਾ ਨਹੀਂ ਪਾਉਣ ਦੀ ਲੋੜ। ਆ ਵੇਖ ਲਓ,
ਨਹੀਂ ਠੀਕ ਹੈ। ਲਓ ਜੀ ਵੱਛੀ ਮਗਰ ਆ ਗਈ, 18 ਕਿਲੋ ਇਸ ਟਾਈਮ ਬੋਲਾ ਹੀ ਆ। ਤੇ ਤੋਰ ਮੇਰਾ ਵੀਰ ਤੋਰ।
ਵੱਛਾ ਜੋ ਮਗਰ।
ਬੱਚਾ ਜੀ ਤੋਰੋ ਕਰਾਂ
ਹਾਂਜੀ ਹਾਂਜੀ, ਠਾ ਕੇ ਵਿਖਾ ਦਿਓ ਵੀਰ ਜੀ। ਨਾ ਇਹ ਨਾੜੂ ਨਾਲ ਜੋ ਤੋਰ
ਨਾੜੂ ਨੂੰ ਵਿਖਾਨੇ ਜੀ ਮਾੜਾ ਇਹ ਇਧਰ ਲੈ ਚੱਲ। ਆ ਵੇ ਸ਼ੰਭੂ ਦਿਖਾ, ਸੋਹਣੀ ਵੈੜ ਆ ਤੇ ਲੇਵਾ ਚੈੱਕ ਕਰਾ ਸ਼ੰਭੂ ਕਰਾ ਦੇ।
ਇੱਧਰ ਸੰਦੀਪ ਤੋਰ, ਗੱਡੀ ਵੱਲ ਨੂੰ, ਗੱਡੀ ਵੱਲ ਨੂੰ। ਅਜੇ ਚੋਈ ਜੋ ਵੀਰ ਜੀ 6 ਵਜੇ ਸਵੇਰ ਦੀ।
ਬਿਲਕੁਲ ਹਜੇ ਵੱਜੇ ਵੀ 10:30 ਹਨਾ ਜੀ, ਅਜੇ 10:30 ਦਾ ਟਾਈਮ ਆ ਸਿਰਫ ਹੀ।
ਹਾਂਜੀ ਹਾਂਜੀ, ਲੈ ਲੈ,
ਆ ਜਾਓ ਵੀਰੇ, ਆ ਜਾਓ, ਆ ਜਾਓ ਕਰਾਂ ਦੇ।
ਉੱਥੇ ਬਹਿ ਕੇ ਵੇਖੀ, ਇੱਕ ਵਾਰ ਫੋਟੋ ਖਿੱਚ ਕੇ ਆ ਜਾਓ।
ਹਾਂ ਜੀ ਹਾਂ, ਆ ਜਾਓ, ਲਿਆਓ।
ਡੱਕ ਓਏ ਡੱਕ, ਲਾਗੋ ਫੜ, ਲਾਗੋ ਫੜ, ਇੱਥੋਂ ਇੱਥੋਂ ਫੜ, ਇੱਥੋਂ ਫੜ, ਇੱਥੋਂ ਫੜ, ਲਾਗੋ।
ਇੱਥੋਂ ਫੜ ਵੀਰੇ, ਲੈ ਜਾ ਮੁੱਕੇ ਚ। ਠੀਕ ਆ,
ਬਹਿ ਜਾਓ ਸੰਦੀਪ ਵੀਰ, ਉੱਧਰੋਂ ਭਾਈ, ਇੱਧਰੋਂ ਬਹਿ ਜਾਓ, ਮੈਂ ਉੱਧਰੋਂ ਬਹਿ ਜਾਣਾ। ਬਹਿ ਜਾਓ ਥੱਲੇ।
ਓਕੇ ਆ। ਨਹੀਂ ਠੀਕ ਆ,
ਵੇਖ ਲਓ
ਹੈ ਬਣ ਗਿਆ ਲੈ।
ਸ਼ਾਹ ਜੀ, ਘਰ ਵਾਲਿਆਂ ਦੇ 5.5 ਫੈਂਡ ਆਉਂਦੀ ਆ ਅੱਜ ਦੂਜੇ ਸੂਏ 'ਚ।
ਨਹੀਂ ਆ ਨਹੀਂ, ਵਿਆਹ ਬਹੁਤ ਸੋਹਣੀ ਹੈ ਜੀ।
ਹਾਂਜੀ ਹਾਂਜੀ,
ਲੈ ਚਲੋ ਉੱਥੇ। ਤਜਿੰਦਰ ਜੀ ਭਾਅ ਛੋਟੇ ਰੱਖਣੇ, ਉਧਰਲਾ ਕੰਮ ਹੀ ਕਰ ਹੋਵੇ ਬਸ।
ਉਹ ਭਾਅ ਉਡਵਾਂ ਵੀਰ ਜੀ,
ਬੋਲੋ ਫਿਰ
80 ਕਰ ਲਈਏ ਮੁੱਲ। ਵੇਖ ਲਓ, 75 ਦੀ।
ਜੈ ਜੀ, ਇੱਕੋ ਹੀ ਗੱਲ ਬਸ, ਛੋਟੀ ਗੱਲ। ਚਲੋ ਜਾਣ ਦੋ, ਬਿਲਕੁਲ ਜੈ ਜੀ ਆ।
ਠੀਕ ਹੈ ਜੈ ਜੀ। ਹਾਂਜੀ
ਲਓ ਜੀ 75 ਛੋਟੇ ਛੋਟੇ ਕਰ ਦੇਣ, ਖੁੱਲੀ ਕਰਨਗੇ। ਚਲੋ ਜਰਸੀ ਬਿਲਕੁਲ ਬਿਲਕੁਲ ਜੀ।
ਹਾਂਜੀ, ਜਰਸੀ ਵੀਰ ਜੀ, ਫੁੱਲ ਮਾਣ ਕਰਾਂਗੇ ਵੀਰ। ਹਾਂਜੀ, ਆ ਝੋਟੀ ਜੀ ਵੀਰ ਜੀ, ਪਹਿਲੇ ਸੂਏ।
ਤੇ ਆਹ ਜੀ ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ ਹਾਂਜੀ,
ਲਓ ਜੀ ਪਹਿਲਾ ਸੂਆ ਝੋਟੀ ਸੂਈ ਆ।
ਖੋਲ
ਤੇ ਇਹ ਵੀ ਦਿਖਾ ਜੀ, ਲੈ ਘੱਟ ਵਾਲਾ ਲੇਵਾ, ਇਹ ਵੀ ਤੋਰੋ।
ਵੀਰ ਜੀ, ਇਹ ਵੀ 6 ਵਜੇ ਦੀ ਚਵਾਈ ਹੋਈ ਜੋ। ਹਾਂਜੀ, ਤੋਰ ਓਏ,
ਵੱਡੀ ਝੋਟੀ ਇਹ ਵੀ, ਇਹ ਵੀ ਦੇਖੋ ਕਰਾ ਦੇ।
ਮੈਂ ਤਾਂ ਸਕਾਵੀਂ ਗੰਢ ਦਿੱਤੀ ਤੂੰ।
ਮੈਂ ਰੱਸੇ ਢਿੱਲੇ ਕਰ ਲੈਂਦਾ, ਮੈਂ ਰੋਕ ਲਈਏ, ਰੋਕ
ਨਹੀਂ ਨਹੀਂ ਨਹੀਂ, ਰੋਕਣਾ, ਮੈਂ ਖੋਲ ਦਿੰਨਾ। ਭਰਾਵਾਂ ਭਰਾਵਾਂ,
ਰੋਕ ਤੋਰੋ ਕਰਾ ਦੇ। ਲਓ ਜੀ ਪਹਿਲਾ ਤਾਂ ਬਾਈ ਜੀ ਕਿੰਨਾ ਦੁੱਧ ਆਉਣਾ ਇਸ ਟਾਈਮ?
11 ਕਿਲੋ ਲੀਟਰ ਵਾਲਾ, 8 ਦਿਨ ਹੋਏ ਸੂਈ ਨੂੰ, ਮਗਰ ਕਟੂਆ, ਕਟੂ ਕਟੂ
11 ਕਿਲੋ ਲੀਟਰ ਵਾਲਾ, 8 ਦਿਨ ਹੋਏ ਸੂਈ ਨੂੰ, ਮਗਰ ਕੱਟੀ ਆ, ਕੱਟੂਆ। ਚਲੋ ਚੱਲਣ ਦੋ।
ਮੋੜ ਲਿਆ ਭਾਈ।
ਚੁਆਈ ਚੂ ਵਧੀਆ ਜੀ, ਐ ਵਧੀਆ ਬਣਾ ਦੇਣਾ।
ਨੋਕ ਵਾਲਾ ਥਣ, ਪੂਰੀ ਚਵਾਈ, ਕੋਈ ਔੜ ਨਹੀਂ ਕਰਦੀ।
ਹੈਲੋ 10 ਕੁ ਮਿੰਟ ਰੁਕ ਕੇ ਲਾਇਆ ਜੀ ਹੈ। ਠੀਕ ਆ।
ਆ ਜਾਓ। ਨਾਲੇ ਕੰਗਣੀਆਂ ਹਨਾ ਜੀ, ਉਹ ਆ ਸਿੰਘ ਆ।
ਹਾਂਜੀ ਹਾਂਜੀ ਹਾਂਜੀ।
ਤਜਿੰਦਰ ਜੀ, ਬਸ ਇਹ ਵੀ ਉੱਡਦੇ ਨਜ਼ਰ ਆਣ।
ਉੱਡਦੇ ਜੀ।
ਹਾਂਜੀ, ਬੋਲੋ।
ਮੁੱਲ 1.15, 1.10 ਦੀ ਹਾਂ ਨਾ ਲਾਸਟ।
ਹਾਂ, 1,10,000 ਦੀ, ਹਾਂ ਨਹੀਂ ਚੱਲਣ ਦੋ।
ਹਾਂਜੀ, ਫੁੱਲ ਮਾਨ ਕਰਾਂਗੇ ਫਿਰ।
ਫੁੱਲ ਮਾਨ ਦਾ ਹੋ ਜੇ, ਹੋਰ ਹੋ ਜੂ ਮਾਨਦਾਨ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ। ਵੇਖੋ ਮਹੀਂ ਵੀਰ ਜੀ, ਆਪਣੇ ਜਿੱਡੀ ਮੱਝ ਹੈ ਵੀਰ ਜੀ।
ਫੋਨ ਲਾਇਆ ਨਹੀਂ ਦੱਬ ਕੇ। ਇਹ ਆਪ ਦੱਸੋ, ਗੱਬਣ?
ਨਹੀਂ, ਸੂਈ ਸੂਈ ਵੀਰ ਜੀ।
ਅੱਛਾ, ਦੁੱਧ 6 ਵਜੇ ਚਵਾਈ।
ਹਾਂਜੀ, ਇਹ ਵੀ 6 ਵਜੇ ਚਵਾਈ ਹੋਈ ਜੀ। ਦੁੱਧ 11 ਕਿਲੋ, 12 ਕਿਲੋ ਬੌਲਾ ਹੀ ਆ।
ਲੈ ਸ਼ੰਭੂ ਖਿੱਚ ਫੋਟੋ ਖਿੱਚ ਆ ਵੇ। ਠੀਕ ਆ, ਤੋਰੋ ਵੀ।
ਇਧਰ ਆ।
ਲਓ ਜੀ, ਵੱਡੀ ਝੋਟੀ ਆ ਫਿਰ, ਦੇਖੋ ਕਰਾਂ ਦੇ, ਚੱਲਣ ਦੋ।
ਪੂਰੀ ਵੱਡੀ ਵੀਰ ਜੀ।
ਪੂਰੀ ਵੱਡੀ ਚੁਆਈ ਚੁ ਇਹਦੇ ਵਿੱਚ ਜਿਹਦੇ ਵਧੀਆ ਬਾਈ ਜੀ।
ਹਾਂਜੀ ਹਾਂਜੀ।
ਵੱਜਣਾ ਇੱਕ, ਇੱਕ ਬਾਜੂ, ਇੱਕ ਇੱਕ ਵੱਜਣਾ।
ਤੋਰ ਤੋਰ, ਗੱਡੀ ਵੱਲ ਨੂੰ ਤੋਰਿਆ ਕਰ, ਗੱਡੀ ਵੱਲ ਨੂੰ।
ਹਾਂ, ਵੱਜਣਾ ਵੱਜਣਾ।
ਵੇਖੋ ਵੀਰ ਜੀ, ਕੱਦ ਵੇਖੋ।
ਮੈਂ ਨਾ ਪੂਰੀ ਵੱਡੀ ਝੋਟੀ ਹੈ ਜੀ।
ਸੂਆ ਵੀ ਦੂਜਾ।
ਸੂਆ ਆ ਜਾਓ ਜੀ, ਆ ਜਾਓ ਕਰਾਂ ਦੇ। ਕੱਟਾ ਜੀ ਮਗਰ।
ਹਾਂਜੀ ਹਾਂਜੀ।
ਅਜੇ ਜਿਹੜੇ ਦੋ ਪੀਸ ਪਏ ਆ, ਬੜੇ ਐਂਡ ਵਾਲੇ ਪੀਸ ਆ। ਰੀਝ ਦਾ ਸ਼ੰਭੂ ਬਣਾਈ ਚੰਗਾ ਵੀਡੀਓ ਕਰਾਂ ਜੀ। ਬੋਲੋ ਜੀ।
ਇਹਦਾ ਮੁੱਲ 1.30 ਕਰ ਦਈਏ ਜੀ।
ਜੈ ਜੀ।
1.25 ਫੁੱਲ ਮਾਨ, 1.25 ਤੇ ਜਿੱਥੋਂ ਤੱਕ ਜਾਣਾ ਆਪਣੀ ਪਹੁੰਚ ਕਰ ਦਾਂਗੇ।
ਚਲੋ ਜਿੱਥੇ ਦਾ ਪੰਜਾਬ 'ਚ ਐਂਡ ਹੁੰਦਾ ਉੱਥੇ ਦਾ ਪਹੁੰਚ।
ਹਾਂਜੀ, 1.25।
ਚੱਲਣ ਦੋ। ਹੁਣ ਆ ਜਾ ਸ਼ੰਭੂ ਕਰਾਂ ਦੇ। ਬਸ ਇਦੋਂ ਉੱਪਰ ਤਾਂ ਰੱਬ ਦਾ ਨਾਂ ਹੀ ਆ। ਕੱਦ ਵੱਲੋਂ ਗੱਬਣ, ਗੱਬਣ ਤੇ ਗੱਬਣ ਲੈ ਲਓ।
ਵੀਰ ਜੀ ਕੱਦ ਵੇਖੋ ਤੇ ਰਾਜੀ ਵੇਖੋ। ਹਰਿਆਣਾ। ਹਾਂਜੀ, ਗੱਬਣ।
ਖਾ ਸ਼ੰਭੂ ਨੇੜੇ ਹੋ ਕੇ ਕਰੇ, ਵੇਖ ਵੇਖ ਕਰ ਕਿਉਂ ਮੇਰੇ ਤਾਂ ਦੰਦ ਨਹੀਂ ਸੁਣਦੀ ਅਜੇ।
ਹਾਂਜੀ, 10 ਦਿਨ ਵੀਰ ਜੀ ਲੈ ਜੂਗੀ।
ਤੋਰੋ ਕਰਾਂ ਦੀ। ਓਏ 10 ਦਿਨ ਨਹੀਂ ਮੈਂ ਨੇ ਸੁਣਾ ਤੇ ਹੁਣ ਝੋਟੀ ਵਿਖਾਣ ਲੱਗਿਆ ਤੁਹਾਨੂੰ। ਆਹ ਚੈੱਕ ਕਰੋ, ਵੇਖ ਕਰੇ, ਤੋਰੋ।
ਸਿੰਗ ਵੇਖੋ ਤੇ ਕੱਦ ਵੇਖੋ ਤੇ ਰਾਜੀ ਵੇਖੋ, ਮੰਜੇ ਡੜਦੇ ਜੋ।
ਮੈਂ ਨਾ ਤੇ ਤਜਿੰਦਰ ਜੀ, ਕਿੰਨਾ ਦੁੱਧ ਕਰੂਗੀ ਇਹ?
ਦੁੱਧ 20 ਪਲੱਸ।
20 ਪਲੱਸ। ਲਓ ਜੀ, 20 ਪਲੱਸ ਕਰਨਾ ਦੁੱਧ ਨੇ। ਆਹ ਚੈੱਕ ਕਰੋ।
ਵੇਖੋ ਸੰਦੀਪ ਜੀ, ਮਈਆਂ ਤੁਸੀਂ ਆਪਾਂ ਰੋਜ਼ ਵੇਚਦੇ ਆ।
ਮੈਂ ਨਾ ਐਂਡ ਬਾਈ ਜੀ, ਐਂਡ ਹੋਇਆ ਪਿਆ, ਐਂਡ ਹੋਇਆ ਪਿਆ, ਐਂਡ।
ਹਾਂਜੀ
ਉਹ ਤੇ ਲੈ ਜੀ ਮੇਰਾ ਵੀਰ, ਸ਼ਾਮੇ ਲੈ ਜਾ, ਸ਼ਾਮੇ ਲੈ ਜਾ, ਸ਼ਾਮੇ। ਐਂਡ ਹੋਇਆ ਪਿਆ। ਝੋਟੀ ਵੇਖ, ਇਹ ਖੜਾਓ ਉੱਥੇ ਜਾ ਸ਼ੰਭੂ, ਖਿੱਚ ਫੋਟੋ। ਇਹਨੂੰ ਕਹਿੰਦੇ ਪਾਲ ਪਲੋਸਣ।
ਹਰਿਆਣਾ ਵੀਰ ਜੀ, ਪੰਜਾਬ ਚ ਹਰਿਆਣਾ ਬਣਾਇਆ ਆਪਾਂ।
ਹਾਂ, ਇਹਨੂੰ ਪਾਲ।
ਇੱਧਰ ਬਹਿ ਜਾਓ, ਇੱਧਰ ਦੇਖੋ, ਐਡੀ ਠੰਡੀ, ਇੱਧਰ ਠੰਡੀ ਵੇਖੋ,
ਇਹ ਆ ਵੇਖੋ, ਇਹ ਖੜ, ਬੈਠੋ ਬੈਠੋ, ਵੇਖ, ਬਹਿ ਜਾਓ। ਆ ਕਿਉਂ, ਠੀਕ ਆ,
ਇੱਧਰ ਵੇਖੋ ਸਿਫਤ ਇਹਦੀ।
ਬਹਿ ਥੱਲੇ ਆ।
ਆ ਵੇਖੋ, ਆ ਵੇਖ ਲਓ, ਆ ਵੇਖ ਲਓ ਗੱਬਣ, ਹਾਏ ਨੋ ਸ਼ਾਇਦ ਹੀ ਆਉਂਦਾ ਜੋ ਜੀ, ਵੇਖ ਲਓ।
ਵੇਖੋ ਗੱਬਣ ਝੋਟੀ ਕਿਉਂ ਨਹੀਂ, ਠੀਕ ਆ, ਪਲੀ ਆ ਪੂਰੀ।
ਥੋੜ੍ਹੀ।
ਹਾਂਜੀ, ਬੋਲੇ ਬੋਲੋ, ਉੱਥੇ ਬੋਲ ਦੋ, ਉੱਥੇ ਬੋਲ ਦੋ, ਕੋਈ ਚੱਕਰ ਨਹੀਂ।
ਹਾਂਜੀ, ਉੱਥੇ ਬੋਲ ਗਈ ਜਾ ਕੇ।
ਲੈ ਜਾਓ ਫਿਰ ਘੁਮਾ ਦੇ ਕੈਮਰਾ ਕੋਲ ਕਦੇ ਚੰਗੀ ਤੇ ਫਿਰ ਦਿਖਾ ਦੇ। ਵੇਖ ਕਰਾ ਦੇ।
ਹਰਿਆਣਾ ਹਰਿਆਣਾ।
ਹਾਂਜੀ ਫਿਰ
ਇਹ ਤੁਹਾਡਾ ਹੀ ਮੁੱਲ ਦੱਸਦੀ ਹੈ, ਤੁਸੀਂ ਦੱਸ ਦਿਓ ਬਾਈ ਜੀ।
ਨਹੀਂ ਦੱਸ ਦਿਓ, ਤੁਸੀਂ ਦੱਸਣਾ ਹੁਣ, ਤੁਸੀਂ ਦੱਸਣਾ।
ਹਾਂਜੀ, ਮੁੱਲ ਅਸੀਂ ਲਗਾਇਆ ਕਰਾਂਗੇ।
ਹਾਂ,
ਮੁੱਲ 180।
ਹਾਂ।
ਹਾਂ ਨਾ 175, ਫੁੱਲ ਮਾਨ।
70 ਦੀ।
ਚਲੋ 70 ਦੀ ਲਾ ਲਾ।
170 ਦੀ, ਚੱਲ ਜਾਣ ਦੋ।
ਹਾਂਜੀ।
ਮੈਂ ਨਾ ਬਸ ਐਂਡ ਹੀ ਆ ਹੁਣ, 170 ਹੀ ਬਸ, ਇਹ ਸਮਝ ਲਓ ਇਹ ਮੁਫਤ ਵਾਲਾ ਭਾਈ ਆ ਹੁਣ।
ਹਾਂਜੀ।
ਠੀਕ ਆ ਕਿ ਨਹੀਂ?
ਪਰ ਵੇਖ ਲਓ ਵੀਰ ਜੀ,
ਆਹ ਵੇਖ ਕਾਕਾ।
ਜੇ ਸੂਪ ਹੀ ਨਾ ਇੱਥੋਂ ਥੱਲਾ ਬਣਾਓ।
ਹਾਂ, ਆਹ ਕੱਦ ਵੇਖੋ ਕਿੱਡਾ ਬਈ। ਠੀਕ ਆ, ਖਿੱਚ ਫੋਟੋ ਸ਼ੰਭੂ ਇੱਥੇ। ਖਿੱਚ ਖਿੱਚ ਫੋਟੋ ਖਿੱਚੀ ਜਾ ਕਰਾਂ ਦੇ। ਆ ਜਾਓ, ਇਹ ਵੀ ਹਰਿਆਣਾ।
ਹਾਂਜੀ ਵੀਰ ਜੀ।
ਲੈ ਵੀ, ਇਹ ਵੀ ਦੋਵੇਂ, ਇਹ ਵੀ ਗੱਭਣ।
ਇੱਕੋ ਘਰੋਂ ਮਈਆਂ ਦੋਵੇਂ ਆਈਆਂ ਜੋ। ਹਾਂਜੀ।
ਇਹ ਵੀ ਤੋਰੋ।
ਇਹ ਵੀ ਦੁੱਧ 10 ਦਿਨ ਖੜੂਗੇ ਜੇ।
ਜੈਡ ਬਲੈਕ ਹੀ।
ਹਾਂਜੀ।
ਤਜਿੰਦਰ ਜੀ, ਮਨ ਹੀ ਖੁਸ਼ ਕਰਦਾ ਤੁਸੀਂ।
ਹਾਂਜੀ।
ਐਂਡ ਹੀ ਕਰਾ ਦੀ ਆ। ਕਿਹੜੇ ਇਲਾਕੇ ਤੋਂ ਬਾਈ ਜੀ ਕੱਢ ਕੇ ਲੈ ਕੇ ਆਂਦੇ?
ਇਹ ਹਰਿਆਣਾ ਵੀਰ ਜੀ, ਹਰਿਆਣਾ।
ਹਰਿਆਣਾ, ਹਰਿਆਣਾ ਹੋਈ, ਵਾਕਈ ਗੱਲ ਸਹੀ ਹੈ ਜੀ।
ਕੋਈ ਨਹੀਂ, ਜਿੱਦਾਂ ਮਰਜ਼ੀ ਮੂੰਹ ਫੜਵਾ ਵੇਖ ਲਓ।
ਵੇਖ।
ਵੇਖੋ।
ਨਹੀਂ, ਠੀਕ ਆ। ਹੋਰ ਲੈ ਚਲੋ ਉੱਥੇ, ਉੱਥੇ ਲੈ ਚਲੋ। ਠੀਕ ਆ ਫਿਰ ਤਜਿੰਦਰ ਜੀ। ਹਾਂਜੀ ਫਿਰ ਤਜਿੰਦਰ ਜੀ, ਬੋਲੋ।
ਡੇਢ ਕਰ ਲਈਏ।
ਠੀਕ ਆ।
ਹਾਂਜੀ।
ਜੈ ਜੀ ਆ।
ਹਾਂ ਨਾ ਹੀ 140 ਦੀ।
ਲੈ ਵੀ 1,40,000 ਦੀ। ਹੁਣ ਭਾਅ ਵੇਖ ਲਓ ਬਾਈ ਦੇ ਨੇੜੇ ਲਿਆ ਆ ਵੇਖ, ਨੇੜੇ ਲਿਆ ਕਰਾਂ ਸ਼ੰਭੂ, ਵੇਖ ਕਰਾਂ ਦੇ।
ਵੇਖੋ ਵੀਰ ਜੀ, ਲਾਇਆ ਵੇਖੋ। ਗਾਈਆਂ ਵਾਂਗੂ ਹੀ ਚੱਡਾ।
ਅੱਗਾ ਪਿੱਛੇ ਵਹਾ ਕਰਾਂ, ਅੱਗਾ ਪਿੱਛੇ ਵਹਾ। ਵੇਖ, ਹੈ ਕਿ ਨਹੀਂ ਹੈ? 1,40,000 ਦੀ, ਹਜ਼ਾਰ ਹੀ ਛੋੜ ਹੋਰ, 1.39 ਦੀ।
ਦੇ ਦਾਂਗੇ ਵੀ।
ਚਲੋ ਆ ਜਾਓ, ਟਰੈਕਟਰ ਵਿਖਾਈਏ।
ਹਾਂਜੀ।
25 ਮਾਡਲ।
25 ਮਾਡਲ, ਪੰਜਵੇਂ ਮਹੀਨੇ ਦਾ।
ਪੰਜਵੇਂ ਮਹੀਨੇ 25 ਮਾਡਲ, ਸਿਰਫ 2 ਮਹੀਨੇ ਹੋਏ ਆ। ਅੱਗਾ ਪਿੱਛੇ ਵਿਖਾ ਦੇ।
ਕੋਈ ਪੈਲੀ 'ਚ ਨਹੀਂ ਵਗਿਆ, ਕੋਈ ਟਰਾਲੀ ਮਗਰ ਨਹੀਂ ਚੱਲਿਆ, ਵੇਖ।
ਇਹਦਾ ਲਿਆ ਕੇ ਮੇਰੇ ਸਾਲੇ ਸ਼ੌਂਕ ਨਾਲ ਲਿਆ ਖੜਾ ਕਰਤਾ ਹੋਵੇਂ।
ਹਾਂਜੀ।
ਲੈ।
ਆਪਾਂ ਵੀ ਜੀ ਆਪਾਂ ਸੈਕਿੰਡ ਹੈਂਡ ਹੀ ਲਿਆ ਜੋ।
ਮਹਿੰਦਰਾ 575 DI XPS plus.
ਹਾਂਜੀ।
ਚੱਲਣ ਦੇ ਸ਼ੰਭੂ, ਲੋੜ ਹੀ ਨਹੀਂ ਵੇਖਣ ਦੀ, ਇੱਕ ਉਧਰ ਦੂਰੋਂ ਘੁਮਾ ਦੇ ਫਿਰ, ਗੇੜਾ ਦੇ ਦੇ।
ਆ ਇੱਧਰ ਵਿਖਾਓ ਪਹਿਲਾਂ।
ਇੱਧਰ ਲੈ, ਇੱਧਰ ਲੈ ਸ਼ੰਭੂ।
ਮਗਰ ਟਰਾਲੀ ਤੱਕ ਨਹੀਂ ਪਈ।
ਲੈ ਆ ਵੇਖ ਲਓ।
ਨਾ ਹੱਲ ਪਈ।
ਗੁੱਲਾ ਵੇਖੋ ਲਿੰਕ।
ਏਦਾਂ ਹੀ।
ਬਿਲਕੁਲ ਰੰਗ ਰੁੰਗ ਉਵੇਂ ਹੀ ਆ।
ਹਾਂਜੀ।
ਕੋਈ ਨਹੀਂ ਪਿਆ। ਚਲੋ, ਇਹਦਾ ਹਰ ਆਪਣਾ ਤਜਿੰਦਰ ਜੀ ਮੁੱਲ?
ਮੁੱਲ ਇਹਦਾ 6.25 ਲੱਖ ਰੁਪਈਆ।
6.25 ਲੱਖ।
ਹਾਂਜੀ, ਹਾਂ ਨਾ 6 ਦਾ।
6 ਲੱਖ ਦਾ।
ਹਾਂਜੀ।
ਹੋਰ 10,000।
ਕਰ ਦੋ।
5 ਨੰਬਰ ਦੇ।
5.90 ਦਾ ਵੀਰ ਜੀ।
ਚਲੋ, ਆ ਫੋਟੋ ਖਿੱਚ ਸ਼ੰਭੂ, ਇੱਧਰ ਆ। ਫੋਟੋ ਖਿੱਚ, ਖਿੱਚ ਫੋਟੋ। ਠੀਕ ਆ, ਓਕੇ। ਚਲੋ ਹੁਣ ਉਧਰ ਕਰ ਬੰਦ ਨੂੰ। ਟਰਾਲੇ ਵੇਖੀ, ਕੀ ਟਰਾਲਾ ਰਹਿ ਗਿਆ ਹੁਣ ਬਾਈ ਉਹਨਾਂ ਕੋਲ ਹੋਰ ਤਾਂ?
ਦੋ, ਇੱਕ ਆਉਂਦਿਆ 16।
ਇੱਕ ਆਂਦਾ ਪਿਆ ਵਾ ਤੇ ਦੋ ਹੀ ਟਰੈਕਟਰ ਆ, ਇੱਕ ਵਿਖਾਦਾ ਤੇ ਇੱਕ ਹਜੇ ਉਹ ਵੀ ਆਂਦਾ ਪਿਆ ਵਾ। ਤੇ ਬਾਕੀ ਇਹ ਨਹੀਂ ਗੱਲ ਕੀ ਤੇ ਹਰ ਵਕਤ ਮਿਲਣਾ ਹੀ ਹੈ, ਟਰਾਲੇ ਘੋੜੇ ਮਿਲਣੇ ਹੀ ਆ।
ਹਾਂਜੀ।
ਇਹ ਫਿਰ ਉਹੀ ਮਾਡਲ ਹੈ ਜੀ?
ਹਾਂਜੀ, ਇਹ 14-7 ਬਿਨਾਂ ਜੈਕ ਤੋਂ।
14-7 ਬਿਨਾਂ ਜੈਕ ਤੋਂ, ਡਬਲ ਟਾਇਰ ਆ।
ਹਾਂਜੀ, ਡਬਲ ਟਾਇਰ।
ਠੀਕ ਆ। ਤੇ ਲੈ ਸ਼ੰਭੂ, ਜਾਲੀਆਂ ਸਾਰਾ ਗੇੜਾ ਕਢਾ ਦੇ ਕਰਾਂ ਦੇ ਇੱਕ ਵਾਰੀ।
ਫੁੱਲ ਹੈਵੀ, ਜਾਲੀ ਵਿਖਾ ਦਿਓ ਘੇਰੇ ਘੇਰੇ।
ਬਸ ਐ ਥੱਲੋਂ ਥੱਲੋਂ ਵਿਖਾ ਲੈ ਸਾਰਾ, ਨਾਲ ਨਾਲ ਵਿਖਾ ਲਿਆ ਗੇੜਾ, ਸਾਰੇ ਪਾਸੇ ਲੈ ਜਾ, ਘੁਮਾ ਕੇ ਲੈ ਜਾ। ਤੇ ਤਜਿੰਦਰ ਜੀ, ਫਿਰ ਇਹਦਾ ਮੁੱਲ ਹੁਣ ਕਿੰਨਾ ਕਰੀਏ?
ਇਹਦਾ ਮੁੱਲ ਕਰ ਦਈਏ 2.60 ਦਾ।
2,60,000, ਚੱਲ 10,000 ਹੋਰ ਜਾਣ ਦੋ।
2.5 ਦਾ ਦੇ ਦਾਂਗੇ।
2.5 ਲੱਖ ਦਾ। ਸ਼ੰਭੂਆ, 2.5 ਲੱਖ ਦਾ ਤੇ ਫੋਟੋ ਖਿੱਚ ਦੇ ਇੱਕ ਵਾਰੀ। ਚਲੋ ਬਸ ਆਹੀ ਹੈ ਜੀ।
ਇੱਕ ਹੱਲ।
ਇੱਕ ਹੱਲ ਆ। 14 ਜੀ?
ਹਾਂ, 16, 13, 13, ਸੌਰੀ, 13।
13 ਨਾਲ ਸਪਰਿੰਗ ਵਾਲੀ ਆ।
ਹਾਂਜੀ।
ਇਹਦੀ ਵੀ ਡਿਮਾਂਡ ਬਹੁਤ ਰਹਿੰਦੀ ਕਿਉਂਕਿ ਇਧਰ ਪੈਲੀਆਂ ਥੋੜ੍ਹੀਆਂ ਜਿਹੀਆਂ ਹੋ ਸਕਦਾ ਹਨਾ।
ਹਾਂਜੀ, ਹਾਂਜੀ।
ਬੋਲੋ।
ਇਹਦਾ 35,000।
35,000 ਰੁਪਈਆ।
ਹਾਂਜੀ।
ਚਲੋ 30 ਦੀ ਜਾਣ ਦੋ।
30 ਦੀਆਂ?
ਜਾਣ ਦੋ।
ਚਲੋ ਠੀਕ ਹੈ ਜੀ।
ਬੋਲੋ ਬਾਈ ਜੀ ਨੰਬਰ ਫਿਰ ਆਪਣਾ।
8728055706।
ਪਿੰਡ ਗੁਮਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਟਾਰੀ। ਸਤਿ ਸ਼੍ਰੀ ਅਕਾਲ।